ਮੈਨੂੰ ਨਾ ਯਾਰਾ ਲੋਕਾਂ ਦੀ ਸੋਚ ਤੇ ਬੜਾ ਹਾਸਾ ਆਉਂਦਾ ਹੈ। ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਲੋਕਾਂ ਦੀ ਕਿ ਇਹ ਲੋਕ ਚਾਹੁੰਦੇ ਕੀ ਨੇ। ਜਦੋਂ ਤੇ ਕਿਸੇ ਸੜਕ ਤੇ ਕਿਸੇ ਕੁੱਤੇ ਦੇ ਨਾਲ ਐਕਸੀਡੈਂਟ ਹੋ ਜੇ, ਫਿਰ ਇਹ ਕਹਿੰਦੇ ਨੇ ਕਿ ਆਵਾਰਾ ਕੁੱਤਿਆਂ ਨੂੰ ਖਤਮ ਕਰਨਾ ਚਾਹੀਦਾ। ਹੁਣ ਜਦੋਂ ਸੁਪਰੀਮ ਕੋਰਟ ਨੇ ਆਰਡਰ ਦੇ ਦਿੱਤਾ ਹੈ ਕਿ ਆਵਾਰਾ ਕੁੱਤਿਆਂ ਦੀ ਨਸਬੰਦੀ ਕੀਤੀ ਜਾਵੇ ਔਰ ਇਹਨਾਂ ਨੂੰ ਚੱਕ ਕੇ ਕਿਤੇ ਜਿਹੜਾ ਇਹਨਾਂ ਵਾਸਤੇ ਕੋਈ ਸ਼ੈਲਟਰ ਸ਼ੁਲਟਰ ਕੁਛ ਨਾ ਕੁਛ ਬਣਾਇਆ ਹੋਏਗਾ, ਉੱਥੇ ਛੱਡੇ ਜਾਣਗੇ ਸਾਰੇ ਕੁੱਤੇ ਔਰ ਉੱਥੇ ਜੋ ਵੀ ਇਹਨਾਂ ਦੀ ਦੇਖਭਾਲ ਕੀਤੀ ਜਾਏਗੀ, ਇਹਨਾਂ ਦੀਆਂ ਨਸਬੰਦੀਆਂ ਕੀਤੀਆਂ ਜਾਣਗੀਆਂ, ਤਾਂ ਜੋ ਇਹ ਸੜਕਾਂ ਤੇ ਆਵਾਰਾ ਨਾ ਘੁੰਮ ਸਕਣ ਔਰ ਇਹਨਾਂ ਦੀ ਜਿਹੜੀ ਦਹਿਸ਼ਤ ਹੈ ਉਹ ਖਤਮ ਹੋ ਸਕੇ, ਕਿਉਂਕਿ ਇਹਨਾਂ ਨੇ ਬਹੁਤ ਛੋਟੇ ਛੋਟੇ ਬੱਚਿਆਂ ਦੀਆਂ ਜਾਨਾਂ ਵੀ ਲਈਆਂ। ਜੇ ਮੈਂ ਆਪਣੀ ਗੱਲ ਕਰਾਂ ਤੇ ਮੈਨੂੰ ਆਵਾਰਾ ਕੁੱਤਿਆਂ ਨੇ ਚਾਰ ਵਾਰ ਕੱਟਿਆ ਤੇ ਚਾਰ ਵਾਰ ਮੇਰੇ ਸਿਵਲ ਹਸਪੀਟਲ 'ਚੋਂ ਟੀਕੇ ਲੱਗੇ ਨੇ, ਇੰਜੈਕਸ਼ਨ ਲੱਗੇ ਨੇ। ਟਾਈਮ ਖਰਾਬ ਹੁੰਦਾ ਹੈ ਵੱਖਰਾ, ਡਰ ਰਹਿੰਦਾ ਹੈ ਵੱਖਰਾ, ਔਰ ਕਿੰਨੀ ਵਾਰੀ ਸੜਕ ਤੇ ਹਾਦਸਾ ਹੋਣ ਤੋਂ ਮੇਰਾ ਆਪਣਾ ਬਚਿਆ। ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਹੈ ਕਿ ਇਹ ਆਵਾਰਾ ਕੁੱਤੇ ਜਿਹੜੇ ਨੇ ਇਹ ਖਤਮ ਹੋਣੇ ਚਾਹੀਦੇ ਨੇ। ਸੋ ਆਪਾਂ ਗੱਲ ਕਰਦੇ ਹਾਂ ਕਿ ਭਾਈ ਹੁਣ ਆ ਸੜਕਾਂ ਦੇ ਉੱਪਰ ਲੋਕ ਸ਼ਹਿਰਾਂ ਦੇ ਵਿੱਚ ਧਰਨੇ ਲਾ ਰਹੇ ਨੇ ਕਿ ਕੁੱਤਿਆਂ ਦੇ ਉੱਪਰ ਜ਼ੁਲਮ ਹੋ ਰਿਹਾ ਹੈ। ਕਿ ਮੈਂ ਤੇ ਇਹ ਕਹਿਣਾ ਚਾਹੁੰਦਾ ਭਾਈ, ਜਿਨ੍ਹਾਂ ਨੂੰ ਲੱਗਦਾ ਹੈ ਕਿ ਕੁੱਤਿਆਂ ਦੇ ਉੱਪਰ ਜ਼ੁਲਮ ਹੋ ਰਿਹਾ ਹੈ ਨਾ, ਉਹ ਕੁੱਤਿਆਂ ਨੂੰ ਆਪਣੇ ਘਰ ਲੈ ਜਾਣ। ਪੰਜ ਸੱਤ ਕੁੱਤੇ ਜਿਹੜੇ ਨੇ ਉਹ ਲੀਗਲੀ ਅਡਾਪਟ ਕਰ ਲਓ ਤੁਸੀਂ, ਵਕੀਲ ਦੀ ਸਲਾਹ ਲਓ ਤੇ ਉਹਨਾਂ ਨੂੰ ਅਡਾਪਟ ਕਰ ਲਓ ਤੇ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਬਣਾ ਕੇ ਰੱਖੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕਿਸੇ ਨੂੰ ਉਹ ਨੁਕਸਾਨ ਵੀ ਪਹੁੰਚਾਉਣ ਤੇ ਪਤਾ ਤੇ ਲੱਗ ਜਾਏਗਾ ਨਾ ਕਿ ਉਹ ਕਿਹਦੇ ਬੱਚੇ ਨੇ। ਉਹ ਫਾਦਰ ਨੇਮ, ਮਦਰ ਨੇਮ ਤੁਹਾਡਾ ਆ ਜਾਏਗਾ ਤੇ ਉਹ ਕੁੱਤੇ ਜਿਹੜੇ ਨੇ ਅਗਰ ਕਿਸੇ ਨੂੰ ਕੱਟਣਗੇ ਤੇ ਸਜ਼ਾ ਤੁਹਾਨੂੰ ਹੋਏਗੀ। ਸੋ ਇਹ ਬੇਵਕੂਫੀਆਂ ਵਾਲੀਆਂ ਗੱਲਾਂ ਜਿਹੜੀਆਂ ਨੇ ਮੇਰੇ ਹਿਸਾਬ ਨਾਲ ਨਹੀਂ ਕਰਨੀਆਂ ਚਾਹੀਦੀਆਂ। ਠੀਕ ਆ, ਜਿਹੜੇ ਤੁਸੀਂ ਘਰਾਂ ਦੇ ਵਿੱਚ ਕੋਈ ਜਾਨਵਰ, ਪਸ਼ੂ, ਕੁੱਤੇ ਰੱਖੇ ਨੇ, ਪਾਲਤੂ ਨੇ ਜਿਹੜੇ, ਉਹਨਾਂ ਨੂੰ ਤੁਸੀਂ ਰੱਖਦੇ ਹੋ, ਪਿਆਰ ਕਰਦੇ ਹੋ, ਠੀਕ ਹੈ, ਉਹਨਾਂ ਨੂੰ ਤੁਸੀਂ ਰੱਸੀ ਪਾ ਕੇ ਰੱਖਦੇ ਹੋ ਗਲ ਦੇ ਵਿੱਚ। ਪਰ ਆ ਜਿਹੜੇ ਆਵਾਰਾ ਘੁੰਮਦੇ ਫਿਰਦੇ ਨੇ, ਇੱਕ ਇਹਨਾਂ ਦੇ ਨਾਲ ਐਕਸੀਡੈਂਟ ਹਾਦਸੇ ਬੜੇ ਹੁੰਦੇ ਨੇ ਔਰ ਦੂਸਰਾ ਇਹ ਵਿਚਾਰੇ ਥਾਂ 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 ਤਰਲੇ ਲੈਂਦੇ ਫਿਰਦੇ ਨੇ। ਸੋ ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ, ਇਹ ਬਹੁਤ ਵਧੀਆ ਫੈਸਲਾ ਹੈ। ਬਾਕੀ ਇਹ ਜਿਹੜੇ ਕੁੱਤੇ ਨੇ ਇਹ ਕਿਸੇ ਖਾਸ ਪਾਰਟੀ ਦੇ ਨਹੀਂ ਆ ਕਿ ਜਾਂ ਬੀਜੇਪੀ ਦੇ ਆ ਉਹ ਤਾਂ ਖਤਮ ਕਰਵਾ ਰਹੀ ਆ, ਜਾਂ ਆਮ ਆਦਮੀ ਪਾਰਟੀ ਦੇ ਜਾਂ ਕਾਂਗਰਸ ਦੇ ਜਾਂ ਹੋਰ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਉਹਨਾਂ ਦੇ ਨੇ। ਕੁੱਤੇ ਕਿਸੇ ਦੇ ਨਹੀਂ ਆ, ਇਹ ਕਿਸੇ ਦੇ ਮਿੱਤ ਨਹੀਂ ਆ, ਕਿਸੇ ਦੇ ਸਾਂਝੇ ਨਹੀਂ ਆ। ਇਸ ਕਰਕੇ ਇਹਨਾਂ ਨੂੰ ਖਤਮ ਕਰਨ ਦਿਓ। ਇਹਨੂੰ ਕਈ ਵੱਡੇ ਵੱਡੇ ਲੀਡਰ, ਵੱਡੇ ਵੱਡੇ ਪਾਰਟੀਆਂ ਵਾਲੇ ਇਹਦਾ ਵਿਰੋਧ ਕਰ ਰਹੇ ਨੇ। ਬਈ ਕਿਉਂ ਵਿਰੋਧ ਕਰ ਰਹੇ ਹੋ ਬਈ? ਸੁਪਰੀਮ ਕੋਰਟ ਦਾ ਫੈਸਲਾ ਹੈ, ਕਾਨੂੰਨ ਦਾ ਫੈਸਲਾ ਹੈ। ਜੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਖਤਮ ਹੋਣੇ ਚਾਹੀਦੇ ਨੇ, ਕਾਨੂੰਨ ਦੇ ਵਿੱਚ ਲੱਤ ਨਾ ਅੜਾਓ, ਹਰ ਕੰਮ ਦੇ ਵਿੱਚ ਸਿੰਗ ਨਾ ਫਸਾਇਆ ਕਰੋ। ਹੱਥ ਜੋੜ ਕੇ ਬੇਨਤੀ ਹੈ, ਇਹ ਆਵਾਰਾ ਕੁੱਤਿਆਂ ਨੂੰ ਖਤਮ ਹੋਣ ਦਿਓ, ਇਹ ਬਹੁਤ ਜ਼ਰੂਰੀ ਨੇ। ਬੜੇ ਹਾਦਸੇ ਹੁੰਦੇ ਨੇ। ਤੁਹਾਡੇ ਪਰਿਵਾਰ ਦੇ ਨਾਲ ਕੋਈ ਹਾਦਸਾ ਨਹੀਂ ਹੋਇਆ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਹਾਦਸੇ ਹੁੰਦੇ ਨਹੀਂ। ਜਦੋਂ ਤੁਹਾਡੇ ਪਰਿਵਾਰ ਦੇ ਨਾਲ ਕੋਈ ਹਾਦਸਾ ਹੋਇਆ, ਫਿਰ ਤੁਸੀਂ ਵੀ ਕਹਿਣਾ ਕਿ ਹਾਂਜੀ ਭਾਜੀ ਇਹ ਖਤਮ ਹੋਣੇ ਚਾਹੀਦੇ ਨੇ, ਕਿਉਂਕਿ ਸਾਡੀ ਆਦਤ ਹੈ ਕਿ ਮੱਛੀ ਜਿਹੜੀ ਹੈ ਨਾ ਉਹ ਪੱਥਰ ਚੱਟ ਕੇ ਮੁੜਦੀ ਹੈ। ਜਿੰਨੀ ਦੇਰ ਤੱਕ ਸਾਨੂੰ ਖੁਦ ਨੂੰ ਠੇਸ ਨਹੀਂ ਨਾ ਲੱਗਦੀ, ਉਨੀ ਦੇਰ ਤੱਕ ਸਾਨੂੰ ਸਮਝ ਨਹੀਂ ਆਉਂਦੀ। ਔਰ ਜੇ ਤੁਹਾਨੂੰ ਅਜੇ ਵੀ ਸਮਝ ਨਹੀਂ ਆ ਰਹੀ ਤੇ ਫਿਰ ਤੇ ਮੈਂ ਕੀ ਕਹਿ ਸਕਦਾ ਬਾਈ।